ਅੱਜੋ ਦਿਨ ਆ ਗਿਆ ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣਨ ਲੱਗੀ ਆ 1947 ਚ ਆਜ਼ਾਦੀ ਮਿਲੀ ਸੀ ਉਸ ਤੋਂ ਬਾਅਦ ਪਹਿਲੀ ਨਹਿਰ ਬਣਨ ਲੱਗੀ ਆ 149 ਕਿਲੋਮੀਟਰ ਲੰਬੀ ਨਹਿਰ ਹੋਊਗੀ 50 ਫੁੱਟ ਚੌੜੀ ਹੋਊਗੀ 12.5 ਫੁੱਟ ਡੰਗਾਈ ਹੋਊਗੀ 2300 ਕਰੋੜ ਰੁਪਇਆ ਲੱਗੂਗਾ ਕੋਈ ਗੱਲ ਨਹੀਂ ਪਰ 2 ਲੱਖ ਕਿੱਲਾ 2 ਲੱਖ ਏਕੜ ਨੂੰ 500 모ਗੇ ਜਿਹੜੇ ਦੇ ਵਿੱਚ ਹੋਣਗੇ ਉਹ ਪਾਣੀ ਦੇਣਗੇ। ਅਰ ਤੁਹਾਡੇ ਆਹ ਕਿ ਤੂੰ 모ਗੇ ਨਿਕਲ ਆਉ। ਇਹ ਨਹਿਰ ਆਉਗੀ ਖੁਦ ਹੀ। ਇਹ ਨਹਿਰ ਨਿਕਲੂਗੀ ਮਾਲਵਾ ਨਹਿਰ ਦਾ ਨਾਮ ਹੋਊਗਾ। ਇਹ ਨਹਿਰ ਦੇ ਵਿੱਚੋਂ ਬਹੁਤ ਸਾਰੇ ਲੋਕਾਂ ਨੂੰ ਪਾਣੀ ਨਹੀਂਗਾ ਪਾਣੀ ਨਹੀਂ ਮਿਲੂਗਾ। ਅਲੋ ਬੱਚਿਆਂ ਨੂੰ ਔਣ ਵਾਲੇ ਬੱਚਿਆਂ ਨੂੰ ਪਲੇਰੀ ਨੂੰ ਔਣਾ ਇਹ ਫਸਲਾਂ ਨਸਲਾਂ ਇੱਕ ਰਾਹਤ ਦੇ ਤਰਪਿ ਜੋ ਪਾਣੀ ਕੱਢਣਾ ਬੰਦ ਕਰੋਗੇ ਟੂਬਲ ਬੰਦ ਕਰੋਗੇ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਨਾ ਹਉ ਤ ਗੁਰੂ ਨਾਨਕ ਸਾਹਿਬ ਦਾ ਬਚਨ ਥੋੜਾ ਬਹੁਤ ਸਿੱਧ ਕਰਨਾ ਸਹੀ ਹੈ ਆ ਇੱਥੇ ਰਹੇ ਨੇ ਬਾਦਲ ਕੇ ਉਹ ਨਹਿਰਾ ਉਹ ਲੋਕੋ ਉਹ ਨਹਿਰਾ ਇਹਨਾਂ ਦੇ ਖੇਤਾਂ 'ਚ ਖਤਮ ਹੋ ਜਾਂਦੀਆਂ ਨੇ ਇਹਨਾਂ ਨੇ ਕੀ ਸੋਚਣਾ ਨਹਿਰਾ ਬਾਰੇ ਇਹਨਾਂ ਨੂੰ ਕੀ ਪਤਾ ਨਹਿਰਾ ਬਾਰੇ ਕੀ ਹੁੰਦੀਆਂ ਨੇ ਇਹਨਾਂ ਨੂੰ ਕੀ ਪਤਾ ਮੋਗੇ ਕੀ ਹੁੰਦੇ ਨੇ ਜਦੋਂ ਨਹਿਰ ਖਤਮ ਹੋ ਜਾਂਦੀ ਹੋਵੇ ਆਪਣੇ ਘਰ ਹੀ ਮੋਗੇ ਦਾ ਕੀ ਪਤਾ ਇਹਨਾਂ ਨੂੰ ਆਜ ਜੋ ਉਹਨਾਂ ਦੀ ਹਿੱਕ ਤੇ ਨਹਿਰ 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 ਬਣ ਗਈ ਹੈ ਹਿੱਕ ਤੇ ਸੁਜੀਪ ਬਾਤਰ ਦਾ ਸ਼ੇਰ ਹੈ ਕੀ ਹੋਇਆ ਜੇ ਪੱਤ ਚੜਾਈ ਕੀ ਹੋਇਆ ਜੇ ਪੱਤ ਚੜਾਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾ ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ ਆਪਾਂ ਕੱਲ ਮੈਂ ਲੱਭ ਲਾਂਗੀ ਫੁੱਲਾਂ ਜੋ ਦੀ ਜ਼ਮੀਨ ਰੱਖੀ ਹੈ ਬਸ ਐਸੇ ਪੰਜਾਬ 'ਚ ਪੰਗਰੇ ਪੈਣੇ ਦਿਖਾਉਂਗਾ ਐਸੇ ਪੰਜਾਬ ਦੀ ਦਿੱਤੀ ਪੈਣੇ ਦਿਖਾਉਂਗਾ ਐਸੇ ਪੰਜਾਬ ਨੂੰ ਰੰਗਲਾ ਪੰਜਾਬ ਮੈਂ ਦਾ ਦਿਖਾਉਂਗਾ ਯਕੀਨ ਰੱਖਿਓ ਵਿਸ਼ਵਾਸ ਰੱਖਿਓ ਮੈਂ ਜਨਕ ਕਲਾਕਾਰ ਦੇ ਤੌਰ ਤੇ ਉਧਰ ਮਲੋਟ ਵੱਲੋਂ ਗਿੱਧਾ ਉਧਰੋਂ ਆਪਣਾ ਫਾਜ਼ਿਲਕਾ ਵੱਲੋਂ ਪੰਨੀ ਵਾਲੇ ਤੋਂ ਕਦੇ ਅਬੋਰ ਤੋਂ ਛੋ-ਛੂ ਪਰਕੇ ਆਉਂਦਾ ਸੀ ਤਦੋਂ ਨਹਿਰਾਂ ਦੇ ਨੇੜੇ ਨੂੰ ਰੁਕ ਜਾਂਦੇ ਸੀ ਸਰੋ ਪਿਊਟੀ ਖਾਲੀ ਐ ਤਾਂ ਦੋ ਨਹਿਰਾ ਮੈਂ ਦੇਖਦਾ ਸੀ ਮੈਂ ਉਦੋਂ ਰਾਜਨੀਤੀ ਚ ਨਹੀਂ ਸੀ ਪਰ ਮੇਰੇ ਦੋਸਤ ਮਿੱਤਰ ਅਫਸਰ ਜਿਹੜੇ ਉਹ ਸਿੰਚਾਈ ਵਿਭਾਗ ਚ ਸੀ ਮੈਂ ਉਹਨਾਂ ਨੂੰ ਪੁੱਛਦਾ ਹੁੰਦਾ ਸੀ ਇਹ ਟੀਆ ਵੱਡੀਆਂ ਨਹਿਰਾਂ ਜਾਂਦੀਆਂ ਇਹ ਪੰਜਾਬ 'ਚ ਕਿੱਥੇ ਕਿੱਥੇ ਫਾਇਦਾ ਹੁੰਦਾ ਹੈ ਉਹ ਕਹਿੰਦੇ ਜਿਹੜੀ ਸਭ ਤੋਂ ਵੱਡੀ ਹੈ ਉਹ 'ਚ 18000 ਕਿਊਸਿਕ ਪਾਣੀ ਜਾਂਦਾ ਹੈ ਉਹ 'ਚੋਂ ਬੱਕਰੀ ਵੀ ਨਹੀਂ ਪਾਣੀ ਪੀ ਸਕਦੀ ਪੰਜਾਬ ਉਹ ਜੁਣੀ ਘੱਟ ਸਕਦੇ ਜੀ ਬਾਬਾ ਆ ਜਾਂਦੀ ਪੁਰਾਣੇ ਸਮਝੌਤੇ ਹੋ ਗਏ ਜੀ ਨਹਿਰੂ ਵੇਲੇ ਠੀਕ ਹੈ ਜੀ ਜਿਹੜੀ ਨਾਲ ਜਾਂਦੀ ਹੈ ਜੀ ਕਹਿੰਦੇ ਉਹ ਆਪਣੀ ਉਹਦਾ ਨਾਮ ਹੈ ਸਰਹੰਦ ਫੀਡਰ 5000 ਕਿਊਸਿਕ ਪਾਣੀ ਜਾਂਦਾ ਹੈ ਪਰ ਕਿਉਂਕਿ ਇੱਧਰਲੇ ਪਾਸੇ ਵਾਲੇ ਲੋਕ ਜਿਹੜੇ ਕਿਧਰ ਬਾਏ ਪਾਸੇ ਵਾਲੇ ਲੋਕ ਉਹਨਾਂ ਨੂੰ ਵੀ ਪਾਣੀ ਚਾਹੀਦਾ ਇਸ ਕਰਕੇ ਵੱਡੇ ਵੱਡੇ ਪੰਪ ਲਾ ਕੇ ਉਸ ਨਹਿਰ ਦੇ ਵਿੱਚੋਂ ਇੱਧਰ ਨੂੰ ਪਾਣੀ ਖੁੱਟਿਆ ਜੀ ਕਿਉਂਕਿ ਵਿਚਾਰੇ ਵਾਲੀ ਨਹਿਰ ਚੋਂ ਪਾਣੀ ਨਹੀਂ ਗੱਡ ਸਕਦਾ ਅੱਛਾ ਅੱਛਾ ਹੁ ਮੈਂ ਤਾਂ ਕਦੇ ਸੋਚਿਆ ਨਹੀਂ ਸੀਗਾ ਵੀ ਮੈਂ ਇਸ ਪੱਧਰ ਤੇ ਤੁਸੀਂ ਮੈਨੂੰ ਪਛਾਣੋਗੇ ਪਰ ਮੈਂ ਕਹਿਆ ਯਾਰ ਇਹ ਗਲਤ ਕਰ ਰਹੇ ਹੋ ਸਾਡਾ ਪਾਣੀ ਹੈ ਅਸੀਂ ਉਹੀ ਆਉਂਦਾ ਪਾਣੀ ਚੱਕ ਕੇ ਇੱਧਰ ਨੂੰ ਜਿਵੇਂ ਚੋਰੀਓ ਚੱਕਣਾ ਹੋਵੇ ਐਦਾਂ ਕਰ ਰਹੇ ਆ ਯਾਰ ਕੋਈ ਗੱਲ ਨਹੀਂ ਮੈਂ ਕਿਹਾ ਸਮਝਾਉ ਤੇ ਪੁਰਾਣੇ ਕਰ ਲਿਓ ਜਿੱਦੇ ਕਿਤੇ ਹੱਥ 'ਚ ਪੈਨ ਆ ਗਿਆ ਕਿ ਇਹ ਹਜਾ ਕਿ ਕਰ ਸਕਦੇ ਹੋਏ ਕੁਝ ਤਾਂ ਇਹ ਜ਼ਰੂਰ ਕਰਨਾ ਹੈ ਜਦੋਂ ਹੀ ਸਰਕਾਰ ਬਣੀ ਮੈਕਮੇ ਬੰਡੇ ਇਰੀਗੇਸ਼ਨ ਡਿਪਾਰਟਮੈਂਟ ਜੇ ਤੇ ਬਾਟਰ ਸਰੂਚੇ ਤੇ ਸਾਦਾ ਜਿਹਾ ਬੰਡੇ ਤਾਂ ਕ੍ਰਿਸ਼ਨ ਕੁਮਾਰ ਨੂੰ ਸੈਕਟਰੀ ਲਾਤਾ ਕ੍ਰਿਸ਼ਨ ਕੁਮਾਰ ਜੀ ਨੂੰ ਕਿਹਾ ਚੁੱਪ ਕਰਕੇ ਹਰੀ ਕੇ ਪਤਣ ਤੋਂ ਇਧਰਲੇ ਪਾਸੇ ਇੱਕ ਨਹਿਰ ਕੱਢਣੀ ਹੈ ਉਹਦਾ ਨਾਮ ਮਾਲਵਾ ਨਹਿਰ ਹੋਊਗਾ ਉਹਦੀ ਗਿਣਤੀ ਮੈਂ ਕਿ ਸ਼ੁਰੂ ਕਰਦਾ ਅੱਜ ਉਹ ਦਿਨ ਆ ਗਿਆ ਜਦੋਂ ਅਸੀਂ ਤੁਹਾਨੂੰ ਦੱਸ ਸਕਦੇ ਹਾਂ ਅਸੀਂ ਤੁਹਾਨੂੰ ਦੱਸਿਆ ਨਹੀਂ ਹਰੋਂ ਤੱਕ ਗਿੜਤੀ ਮਣੀ ਤੀ ਅਸੀਂ ਕਹੀ ਬੈਠੇ ਹਾਂ ਭਾਰੀ ਤੁਹਾਨੂੰ ਅੱਜ ਦੱਸਣ ਲੱਗੇ ਹਾਂ 149 ਕਿਲੋਮੀਟਰ ਲੰਬੀ ਨਹਿਰ ਹੋਊ ਪੰਜਾਬ ਫੁੱਟ ਚੌੜੀ ਹੋਊਗੀ ਸਾਢੇ 12 ਫੁੱਟ ਡੰਗਾਈ ਹੋਊਗੀ 2300 ਕਰੋੜ ਰੁਪਇਆ ਲੱਗੂਗਾ ਕੋਈ ਗੱਲ ਨਹੀਂ ਪਰ 2 ਲੱਖ ਕਿਲਾ 2 ਲੱਖ ਏਕੜ ਨੂੰ 500 ਮੋਗੇ ਜਿਹੜੇ ਦੇ ਵਿੱਚ ਹੋਣਗੇ ਉਹ ਪਾਣੀ ਜਾਂਦੇ ਆ ਐ ਇੱਥੇ ਰਹੇ ਨੇ ਬਾਦਲ ਕੇ ਉਹ ਨਹਿਰਾ ਉਹ ਲੋਕੋ ਉਹ ਨਹਿਰਾ ਇਹਨਾਂ ਦੇ ਖੇਤਾਂ 'ਚ ਖਤਮ ਹੋ ਜਾਂਦੀਆਂ ਨੇ ਇਹਨਾਂ ਨੇ ਕੀ ਸੂਚਨਾ ਨਹਿਰਾ ਬਾਰੇ ਇਹਨਾਂ ਨੂੰ ਕੀ ਪਤਾ ਨਹਿਰਾਵਾਰੇ ਕੀ ਹੁੰਦੀਆਂ ਨੇ ਇਹਨਾਂ ਨੂੰ ਕੀ ਪਤਾ ਮੋਗੇ ਕੀ ਹੁੰਦੇ ਨੇ ਜਦੋਂ ਨੈ ਨ ਘੱਟ ਮੋ ਜਾਂਦੀ ਹੋਵੇ ਆਪਣੇ ਘਰ ਵਿੱਚ ਮੋਗੇ ਦਾ ਕੀ ਪਤਾ ਇਹਨਾਂ ਨੂੰ ਆਜ ਜੋ ਉਹਨਾਂ ਦੀ ਹਿੱਕ ਤੇ ਨਹਿਰ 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 ਬਣਨ ਲੱਗੀ ਹੈ ਹਿੱਕ ਤੇ ਕਦੇ ਨਹੀਂ ਸੋਚਿਆ ਕਦੇ ਨਹੀਂ ਸੋਚਿਆ ਚਲੋ ਸੰਗਰੂਰ ਵਾਲਿਆਂ ਹਸ ਤਾਂ ਸਾਡੇ ਬਾਰੇ ਬਾਅਦ ਫੋਟੋ ਲਓ ਬਲਾਉਂਦੇ ਵਾਰ ਤਾਂ ਫੋਟੋ ਲਿੰਦੇ ਮੈਂ ਸੰਗਰੂਰੋਂ ਆ ਕੇ ਤੁਹਾਡੇ ਮੈਨੂੰ ਸੁੱਚੀ ਜਾਂਦਾ ਵੀ ਨਹੀਂ ਯਾਰ ਇਹਨਾਂ ਪਿੰਡਾਂ ਦੇ ਲੋਕਾਂ ਨੂੰ ਪਾਣੀ ਨਹੀਂ ਔਰ ਪਾਣੀ ਵੀ ਨਹਿਰ ਦਾ ਦੇਣਾ ਔਰ ਪਾਣੀ ਵੀ ਉੱਥੋਂ ਦੇਣਾ ਜਿੱਥੋਂ ਇੱਧਰ ਉੱਧਰ ਨੂੰ ਚਾਈ ਜਾਂਦਾ ਹੈ ਪਾਕਿਸਤਾਨ ਨੂੰ ਚਾਈ ਹੈ ਅਸੀਂ ਇੱਧਰ ਨੂੰ ਕਰ ਲਾਂਗੇ ਉਗੜਾ ਲਿਖਿਆ ਹੋਇਆ ਇੰਟਰਨੈਸ਼ਨਲ ਸੀਟ ਉੱਤੇ ਉਹ ਤਾਂ ਨਹੀਂ ਲਿਖਿਆ ਹੋਇਆ ਨਾ ਬਸ

ਧਰਤੀ ਜੋ ਪਾਣੀ ਕੱਟਣਾ ਬੰਦ ਕਰੋਗੇ ਟੂ ਬੱਲ ਬੰਦ ਕਰੋਗੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਗੁਰੂ ਨਾਨਕ ਸਾਹਿਬ ਦਾ ਵਚਨ ਥੋੜਾ ਬਹੁਤ ਸਿੱਧ ਕਰਨਾ ਸਹੀ ਹੈ ਨਹੀਂ ਤਾਂ ਖਾਈ ਜਾਂਦੇ ਆ ਧਰਤੀ ਨੂੰ ਵੀ ਖਾਈ ਜਾਂਦੇ ਆ ਹਵਾ ਨੂੰ ਵੀ ਖਾਈ ਜਾਂਦੇ ਆ ਪਾਣੀ ਨੂੰ ਵੀ ਖਾਈ ਜਾਂਦੇ ਆ ਸੁਤਾ ਕਰਕੇ ਮੈਂ ਥੋੜੀ ਕੋਲਿਆਂ ਕੋਈ ਰਾਜਨੀਤਿਕ ਪ੍ਰੋਗਰਾਮ ਨਹੀਂ ਪਰ ਦੁੱਖ ਇਸ ਗੱਲ ਦਾ ਇਸ ਤੋਂ ਪਹਿਲਾਂ ਵਾਲੇ ਜਿਹੜੇ ਰਾਜਨੀਤਿਕ ਬੰਦੇ ਸੀ ਉਹਨਾਂ ਨੇ ਕੀਤਾ ਕਿਉਂ ਨਹੀਂ ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣਨ ਲੱਗੀ ਐ ਸੋਚ ਸਕਦੇ ਹੋ ਸੋਚ ਸਕਦੇ ਹੋ ਅਹੀਂ ਮੋਟਾ ਪਾਈ ਗਏ ਪੰਥ ਨੂੰ ਪੰਥ ਨੂੰ ਫੁਲਾਣੇ ਨੂੰ ਪਿੰਕਲ ਨੂੰ ਪੰਜੇ ਬਾ ਸਾਡਾ ਪੰਚਾਇਤ ਛੜ ਸੱਤ ਪੱਤ ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣਨ ਲੱਗੀ ਐ 1947 ਤੇ ਜੋ ਪੀਮੀਣ ਸੀ ਉਦੋਂ ਬਾਅਦ ਪਹਿਲੀ ਮਿਹਰਬਾਨ ਲੱਗੀ ਆ ਸੋਚਿਆ ਹੀ ਨਹੀਂ ਕੋਈ ਸਾਰੇ ਟੱਬਰ ਨੂੰ ਕਹਿ ਦੋ ਪੰਥ ਨੂੰ ਮਾਓ ਨਾਲ ਲੈ ਕੇ ਪੰਥ ਫਿਰੋ ਜਿਹਨੂੰ ਪਾਈਗੇ ਪੰਥ ਦਾ ਉੱਥੇ ਘੜਾ ਪੰਥ ਦੇ ਝੰਡੇ ਦਾ ਝੁਲਦੀ ਰਹਿਣਗੇ ਉਹਦੇ ਨਾਂ ਨੂੰ ਵਰਤ ਨਾਲ ਤਾਂ ਤੁਰਗੇ ਸੋ ਵੀਰੋ ਦਿਲ ਨੂੰ ਦੁੱਖ ਇਸ ਵੇਲੇ ਹੁੰਦਾ ਕਿ ਇਹ ਤੋਂ ਪਹਿਲਾਂ ਕਿਉਂ ਨਹੀਂ ਇਹ ਕੰਮ ਕੀਤੇ ਗਏ ਠੀਕ ਆ ਪ੍ਰਵੰਤ ਮਾਨ ਨੇ ਕਰਤੇ ਤਾੜੀਆਂ ਮਾਰਤੀਆਂ ਮੈਨੂੰ ਕੋਈ ਤਾੜੀਆਂ ਦੀ ਖੁਸ਼ੀ ਨਹੀਂ ਹੁੰਦੀ ਮੈਨੂੰ ਦੁੱਖ ਇਸ ਗੱਲ ਦਾ ਹੁੰਦਾ ਇਹ ਤੋਂ ਪਹਿਲਾਂ ਕਿਉਂ ਨਹੀਂ ਕਰਦੇ ਇਹ ਕੰਮ ਆ ਜਿਹੜਾ ਕੰਮ ਅੱਜ ਕਰਨਾ ਆ ਇਹ ਕੰਮ 40 ਸਾਲ ਪਹਿਲਾਂ ਹੋ ਸਕਦਾ ਕਿਉਂ ਨਹੀਂ ਕੀਤਾ ਗਿਆ ਉਹ ਨਹੀਂ ਚਾ ਫਰਕ ਪੈਂਦਾ ਇਹ ਨਾਲ ਮੈਂ ਤਾਂ 17.5 ਸਾਲ ਦੀ ਉਮਰ ਚ ਭਵੰਤ ਮੰਨ ਬਣਾਵਾ ਸੀ ਤੁਸੀਂ ਉਦੋਂ ਵੱਲ ਤਾਂ ਚੜ੍ਹਾਈ ਮੇਰੀ ਹੋਣੀ ਨਹੀਂ ਸਕੀ ਜਿੰਨੀ ਚੜਾਈ ਤੁਸੀਂ ਮੇਰੀ ਕਰਤੀ ਪਹਿਲੇ ਪਰ ਮੈਨੂੰ ਦੁੱਖ ਇਸ ਗੱਲ ਦਾ ਹੈ ਇੱਥੇ ਬਣਿਆ ਕਿਉਂ ਨਹੀਂ ਪਹਿਲਾਂ ਤੇ ਆਪਾਂ ਵੋਟਾਂ ਅੰਨੇ ਹੋਗੇ ਕਿਉਂ ਪਾਈਗੇ ਫਿਰ ਹੁਣ ਫੇਰ ਆਉਣਗੇ ਤੁਹਾਡੇ ਕੋਲੇ ਹਰੇਕ ਵੋਟਾਂ ਬਾਰੇ ਆਉਂਦੇ ਆ ਸਾਨੂੰ ਬਚਾਓ ਜੀ ਕਿਉਂ ਜੀ ਤੁਹਾਨੂੰ ਕੌਣ ਚਾਹੀਏ ਕਾਲੀ ਦਲ ਬਚਾ ਲੋ ਕਹਿੰਦੇ ਅੱਲਾਸ ਕਿਉਂ ਬਚਾ ਲਈਏ ਵੀ ਕਾਲੀ ਗਲ ਠੀਕ ਕਾਲਿਆ ਸੀ ਬਕਾਲੀ ਦਲ ਬਚਾਉਣ ਦਾ ਨੋ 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 ਨਈ ਤਾਂ ਫਿਰ ਹੋਰ ਵਾ ਆ ਜਾਣਗੇ ਫਿਰ ਇੱਥੇ ਕਾਲੀ ਦਲ ਬਚਾ ਫਿਰੋ ਕਹਿੰਦੇ ਹੋਰ ਕੌਣ ਆ ਜਾਣਗੇ ਭਗਵੰਤ ਜੀ ਹੋਰ ਆ ਜਾਣਗੇ ਨਾ ਮਿੰਦਰ ਮਾਸਟਰ ਦਾ ਮੁੰਡਾ ਆ ਜੀਗਾ ਅੱਜ ਤਾਂ ਦੁੱਖ ਆਉਣ ਆ ਕੱਲ ਬੋਲੀ ਜਾਂਦੀ ਸੀ ਪਾਰਲੀਮੈਂਟ ਚ ਰਾਜਸਥਾਨ ਕੋ ਜਾਣ ਵਾਲੇ ਪਾਣੀ ਕੀ ਰੈਲਟੀ ਚਾਹੀਏ ਤੇ ਬੀਬਾ ਜੀ ਜਦੋਂ ਮੰਤਰੀ ਸੀ ਉਦੋਂ ਕਿੱਥੇ ਸੀ ਰੈਲਟੀ ਉਹ ਤਾਂ ਕਦੇ ਬੋਲੇ ਨਹੀਂ ਉਦੋਂ ਮੰਤਰੀ ਸੀ ਉਦੋਂ ਨਹੀਂ ਕੋਈ ਪਾਣੀ ਪੂਣੀ ਦਾ ਚੱਕਰ ਹੁਣ ਭਵੰਤਮਨ ਆ ਗਿਆ ਹੁਣ ਸਾਰੀਆਂ ਗੱਲਾਂ ਵਾਸਤੇ ਭਵੰਤਮਨ ਦੋਸ਼ੀ ਆ ਬਸ ਤੜਕੀ ਉੱਠ ਕੇ ਗੱਲ ਕਰਨ ਲੱਗੇ ਨੇ ਪਾਰਲੀਮੈਂਟ ਜੀ ਮੈਨੂੰ ਬੜਾ ਵਧੀਆ ਲੱਗਿਆ ਮੈਂ ਚਲੋ ਸ਼ੁਕਰ ਹੈ ਸ਼ੁਕਰ ਹੈ ਇਹਨਾਂ ਨੂੰ ਪਾਣੀ ਪੂਣੀ ਯਾਦ ਤਾਂ ਆਇਆ ਨਹੀਂ ਤਾਂ ਪਾਣੀ ਕਿੱਥੇ ਜਾ ਜੀ ਨਹੀਂ ਢਾਈ ਦੀ ਬਾਤ ਨਹੀਂ ਹੈ ਲੋਕਾਂ ਨੂੰ ਬੁੱਧੂ ਬਣਾ ਕੇ ਮਿਨਿਸਟਰੀ ਲੈ ਅੱਜ ਲੈ ਸ਼ਰਤ ਲਾਓ ਮੇਰੇ ਨਾਲ ਅੱਜ મોદી ਕਹਿੰਦੇ ਕਿ ਮੇਰੇ ਕੋਲੇ ਬੰਦੇ ਘੱਟ ਨੇ ਮੈਨੂੰ ਇੱਕ ਸੀਟ ਚਾਹੀਦੀ ਆ ਅਕਾਲੀ ਦਲ ਕੇ ਪਾਸ ਉਹ ਸੀਟ ਹੈ ਕਿਆ ਹਰਿ ਸਿਮਰਤ ਜੀ ਆਪ ਐਮਡੀਏ ਕਿ سپورਟ ਕਰਨਗੇ ਮੈਂ ਕਹਾਂ ਜੀ ਚੱਪਲਾ ਨਹੀਂ ਪਾਉਣੀਆਂ ਨੇ ਇਹ ਕੋ ਮੈਂ ਕਹਾਂ ਜੀ ਮੰਨ ਪਾਬਾ ਪਾਬਾ ਜਿਵੇਂ ਕਹੂੰਗੇ ਉਹ ਮੈਂ ਜਿਵੇਂ ਕਹੂੰਗੇ ਉਹ ਮੈਂ ਪਾਸ ਕੇ ਪਾਬਾ ਜਪੜ ਗਿਆ ਗੱਲ ਦੀ ਪੜ ਗਿਆ ਗੱਲ ਨੇ ਪੜ ਦੀ ਬਾਤ ਇਹਨਾਂ ਨੂੰ ਪਟਾਉਣ ਦਾ ਉਹ ਕਿਤੇ ਬਰਮਾ ਗੁਰਮਾ ਦਾ ਕੋਈ ਖਾਲੀ ਹੋ ਜਾ ਨਾ ਕੋਈ ਸੀਟ ਵੀ ਉੱਥੇ ਬਣਾਉਣਾ ਮੰਤਰੀ ਉੱਥੇ ਚਲੇ ਜਾਣਗੇ ਐ ਇੰਨੇ ਭੁੱਖੇ ਨੇ ਕੁਰਸੀ ਦੇ 24 ਘੰਟੇ ਕੁਰਸੀ ਕੁਰਸੀ ਘਰ ਪਾ ਲਿਆ ਬਾਦਲ ਪਿੰਡ ਚ ਘਰ ਪਾ ਲਿਆ ਧਿਆਰ ਜੇਲ੍ਹ ਤੋਂ ਉੱਚੀਆਂ ਗੰਦਾ ਨੇ ਘਾਲ ਖਤਰੇ ਵੀ ਖਤਰੇ ਗਾਦਾ 25 ਸਾਲ ਰਹੇ ਮੁੱਖ ਮੰਤਰੀ लोग लो तो प्यार ही ना करदे होणगे खतरा कादा उठे ओ लोंडे डडे दरवाजे चणले ਗੇ ਅੰਦਰ ਨਾ ਕੋਈ ਬੜ ਜੇ ਉਥੇ ਕਾਂ ਕਿਤੇ ਗਲਤੀ ਨਾ ਬਨੇਰੇ ਤੇ ਬਹਿ ਜੇ ਦੋਨੇ ਲੱਤਾਂ ਟੁੱਟ ਜੰਦੀਆਂ ਕਾਂ ਦੀਆਂ ਤਿਲਕੇ ਹੁੰਦਾ ਨਾ ਇਟਲੀ ਤੋਂ ਲਿਆਂਦਾ ਮਾਰਬਲ ਕਿੱਥੋਂ ਆਇਆ ਮਾਰਬਲ ਇਹ ਆਪਣਾ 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 ਖੂਨ ਆ ਹੋ ਮਾਰਬਲ ਨਹੀਂ ਹੈਗਾ ਆਪਣਾ ਖੂਨ ਹੈ ਇੱਕ ਚੰਡੀਗੜ੍ਹ ਪਾਈ ਬੈਠਿਆ ਸੁਖ ਬਿਲਾਲ ਉਹ ਤਾਂ ਮੱਕਾ ਲਿਆ ਕੱਢ ਲੈ ਕਾਇਲ ਹੋਇਆ ਮੈਂ ਆਉਣ ਵਾਲੇ ਦਿਨ ਤੁਹਾਨੂੰ ਕੋਸ਼ਕ ਕਰੀ ਜੀ ਕੁਮਾਰਾਏ ਹੱਦ ਨਾ ਲੈ ਜੋਂਗੇ ਧਰਮ ਰਾਜ ਨਾਲ ਗੱਲ ਹੋਗੀ ਵੀ ਥੋਡੇ ਵਾਲੇ ਨਾਲ ਆ ਜਾਣਗੇ ਕਿਉਂ ਲੁੱਟੇ ਜਾਂਦੇ ਹੋ ਗਰੀਬਾਂ ਨੂੰ ਉਹੀ 2 2.5 ਰੋਟੀਆਂ ਖਾਣੀਆਂ ਨੇ ਉਹੀ 5 ਫੁੱਟ ਦਾ ਮੰਝਾ ਹੈ ਉਹੀ ਕੂਲਰ ਉਹੀ ਏਸੀ ਐ ਇਤੋਂ ਬਾਅਦ ਹੋਰ ਕਰ ਕੀ ਲਾਉਂਗੇ ਤੁਸੀਂ ਫਿਰ ਕਿਉਂ ਤੁਸੀਂ ਲੋਕਾਂ ਦਾ ਖੂਨ ਚੂਸਦੇ ਹੋ ਦੁੱਖੇ ਇਸ ਗੱਲ ਕੋਈ ਗੱਲ ਨਹੀਂ ਪ੍ਰਮਾਤਮਾ ਨੇ ਉਹਨਾਂ ਨੂੰ ਆਪਣੀ ਥਾਂ ਦਿੱਤੀ ਪ੍ਰਮਾਤਮਾ ਜਿਹੜਾ ਲੋਕਾਂ ਦੀ ਵਸਦਾ ਹੁੰਦਾ ਤੁਸੀਂ ਉਹਨਾਂ ਨੂੰ ਆਪਣੀ ਥਾਂ ਦਿੱਤੀ ਹੁਣ ਆਪਾਂ ਕੰਮ ਕਰਾਂਗੇ ਮੈਂ ਵੀ ਆਪਣੇ ਆਪ ਨਾਲ ਗੱਲ ਕਰਦਾ ਰਹਿਣਾ ਭਗਵੰਤਬਾਨਾ ਜੇ ਤੂੰ ਮੇਰਾ ਕੁਝ ਕੀਤਾ ਨਾ ਫੇ ਲੋਕ ਆਉਣ ਵਾਲੀਆਂ ਪੀੜੀਆਂ ਲਾਂਭੇ ਦੇਣ ਗਿਆ ਵੀ ਜਦੋਂ ਤੁਹਾਨੂੰ ਵੀ ਇੰਨਾ ਵਧੀਆ ਮੌਕਾ ਮਿਲ ਗਿਆ ਸੀ ਤੁਸੀਂ ਕਹੋ ਨਹੀਂ ਕੀਤਾ ਤੇ ਕਰੂੰਗਾ ਨਹਿਰ ਹੋ ਕੇ ਕਰੂੰਗਾ ਦਲੇਨ ਹੋ ਕੇ ਕਰਨਾ ਆ ਨਹਿਰ ਆਉਗੀ ਇੱਥੇ ਇਹ ਨਹਿਰ ਨੂੰ ਵੀ ਮਾਲ ਬਣਾ ਨਹਿਰ ਦਾ ਨਾਮ ਲਊਗਾ ਇਹ ਨਹਿਰ ਦੇ ਵਿੱਚੋਂ ਬਹੁਤ ਸਾਰੇ ਲੋਕਾਂ ਨੂੰ ਪਾਣੀ ਪੂਗਾ ਪਾਣੀ ਨਹੀਂ ਮਿਲੂਗਾ ਅਲੋ ਜੋ ਬੱਚਿਆਂ ਨੂੰ ਆਉਣ ਵਾਲੇ ਬੱਚਿਆਂ ਨੂੰ ਪਲੇਰੀ ਨੂੰ ਔਨਾਂ ਹੀ ਆਫਸਲਾਂ ਨਸਲਾਂ ਇਕਰਾਹਤ ਦੀ ਆ ਦੁੱਧ ਦਾ ਫਲਾਈ ਜਾਣਾ ਆ ਸੋਥਾ ਹੋ ਗਿਆ ਤੁਹਾਡਾ ਬੁਰਜ ਮਹਿਮਾ ਹੋ ਗਏ ਸਾਰੇ ਪਿੰਡ ਮੈਂ ਤਾਂ ਅਗਣੇ ਪੈਨੇ ਆ ਲੈ ਐਂ ਕਰ ਸ਼ਰਤ ਲਵੀ ਸੁਬੀਰ ਬਾਦਲ ਤੋਂ ਪੰਜ ਪਿੰਡਾਂ ਦੇ ਨਾਮ ਲਿਖਦੇ ਸੀ ਭਲਾਈਆਂ ਨਾ ਕੋਈ ਨਹੀਂ ਉਹ ਅਰੇਜੀ ਚ ਬੜਦੇ ਆ ਨਾ ਬੁਲਾਈ ਆਣਾ ਨਹੀਂ ਕਹਿੰਦਾ ਬੁਲਾਈ ਆਣਾ ਉਹਨੂੰ ਕੀ ਬਦਲ ਕਦੇ ਪਿੰਡਾਂ ਚ ਆਇਆ ਹੋਵੇ ਤਾਂ ਬਦਲ ਲਗੇ ਜਦੋਂ ਤਾਂ ਪੁੱਤ ਮਰ ਰਿਹਾ ਸੀ ਜਦੋਂ ਇੱਥੇ ਖੂਨ ਖਰਾਬਾ ਚੱਲ ਰਿਹਾ ਸੀ ਉਦੋਂ ਬਾਪੂ ਨੇ ਭੇਜਤਾ ਬਾਹਰ ਨਾ ਪੁੱਤ ਤੂੰ ਨਾ ਮੰਨਦੀ ਕਿਤੇ ਤੇ ਜਦੋਂ ਠੀਕ ਹੋ ਗਿਆ ਸਾਰਾ ਕੁਝ ਕਹਿੰਦਾ ਆਜੇ ਪੁੱਤ ਤੁਸੀਂ ਡਿਪਟੀ ਸੀਐਮ ਬਣ ਗਏ। ਡਿਪਟੀ ਸੀਐਮ ਬਣ ਗਏ। ਕਰੀ ਡਿਪਟੀ ਸੀਐਮ। ਆਪ ਦੇਕਰ ਵੀ ਬਣਾਉਣਾ ਸੀ। ਪਰ ਉਹਨਾਂ ਨੇ ਪਤਾ ਨਹੀਂ ਸੀ ਨਾ ਕਿ ਮਹਿੰਦਰ ਮਾਟਰ ਦਾ ਮੁੰਡਾ ਵੀ ਬੈਠਾ। ਉਹਨੇ ਵੀ ਆਉਣਾ। ਸੋ ਇਸ ਕਰਕੇ ਵੀਰੋ ਮੇਰੇ ਬਜ਼ੁਰਗ ਬੈਠੇ। ਸ਼ਾਇਦ ਉਹਨਾਂ ਨੇ ਵੀ ਮਨ ਚੇ ਗੱਲ ਸ਼ਿਕਵਾ ਹੋਊਗਾ। ਕੇ ਕੰਮ ਜਿਹੜਾ ਅੱਜ ਆਪਾਂ ਕਰਨ ਲੱਗੇ ਆਂ ਬਹੁਤ ਚਿਰ ਪਹਿਲਾਂ ਹੋ ਜਾਣਾ ਚਾਹੀਦਾ। ਹੋਈ ਗੱਲ ਨਹੀਂ। ਡੁੱਲੇ ਮੇਰਾ ਨਾਲ ਹਜੇ ਵੀ ਕੁਛ ਨਹੀਂ ਵੇਖੜਿਆ। ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਐ। ਸੁਰਜੀਤ ਪਾਤਰ ਦਾ ਸ਼ੇਰ ਹੈ। ਕੀ ਹੋਇਆ ਜੇ ਪੱਤ ਚੜਾਈ ਕੀ ਹੋਇਆ ਜੇ ਪੱਤ ਚੜਾਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ।

ਪੱਥਰ ਪੁੱਥਰ ਜਾ ਸਿਮਿੰਟ ਲੱਗੂਗਾ ਨਾਲ ਕੋਲੇ ਖੜਿਓ ਮਾਲਕ ਬਣ ਕੇ ਕੋਲੇ ਖੜਿਓ ਪੈਸਾ ਥੋੜਾ ਹੋ ਇਹ ਨਾ ਹੋਵੇ ਵੀ ਇੱਕਦਮ ਮਸਾਲਾ ਪਾ ਦਨ ਤੇ ਮੁੜ ਕੇ ਨਹਿਰ ਤੀਜੇ ਦਿਨ ਟੁੱਟੀ ਰਹੇ ਜਿੰਨਾ ਇੰਜੀਨੀਅਰਾਂ ਤੋਂ ਠੇਕਾ ਕਰਾਂਗੇ ਤੁਹਾਨੂੰ ਦੱਸਾਂਗੇ ਕੋਨੇ ਪਵਾਣਾ ਕੋਲੇ ਖੜ ਕੇ ਕਾਊਂਟਰ ਬਹੁਤ ਬਹੁਤ ਧੰਨਵਾਦ